ਲੀਡਰਸ਼ਿਪ ਆ, ਜਿਵੇਂ ਮਨਜੀਤ ਸਿੰਘ ਜੀ ਰਾਏ, ਉਹਨਾਂ ਦੀ ਜਥੇਬੰਦੀ ਦੇ ਆਗੂ, ਬੀਕੇਯੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੇ, ਉਹਨਾਂ ਦੇ ਆਗੂਆਂ ਦੇ ਘਰਾਂ ਤੇ ਵੀ ਛਾਪੇਮਾਰੀ ਹੋਈ ਹੈਗੀ ਆ। ਔਰ ਦੇਖੋ, ਇਸ ਭਗਵੰਤ ਮਾਨ ਦੀ ਸਰਕਾਰ ਦੇ ਇਸ ਜ਼ਬਰ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਤੇ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈਗਾ ਵਾ। ਜਿਹੜੀ ਪੰਜ ਸਾਲ ਪਹਿਲੋਂ ਆਈ ਸਰਕਾਰ ਆ, ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ, ਕਿਹੜਾ ਬਦਲਾਅ ਲਿਆਂਦਾ? ਜਿਹੜੇ ਤਿੰਨਾਂ ਸਾਲਾਂ ਦੇ ਵਿੱਚ ਨਸ਼ਿਆਂ ਕਰਕੇ Punjab ਦੇ ਹਜ਼ਾਰਾਂ ਮੁੰਡੇ ਮੜੀਆਂ ਦੇ ਰਾਹ ਚਲੇ ਗਏ, ਇਹ ਇਸ ਸਟੇਟ ਨੇ ਉਹਦਾ ਕਤਲ ਨਹੀਂ ਕੀਤਾ ਹੈਗਾ ਉਹ ਨੌਜਵਾਨਾਂ ਦਾ? ਅਜੇ ਤੱਕ ਨਸ਼ਾ ਕਿਉਂ ਨਹੀਂ ਬੰਦ ਹੋਇਆ? ਇਹ ਕਹਿੰਦੇ ਵੱਡੇ ਨਸ਼ੇ ਦੇ ਸੌਦਾਗਰ ਫੜਾਂਗੇ, ਇਹਨਾਂ ਕੋਲ ਇੱਕ ਦਾ ਨਾਂ ਲੈ ਦਿਓ। ਜਿਨ੍ਹਾਂ ਦੇ ਇਹ ਨਾਂ ਲੈਂਦੇ ਸੀਗੇ, ਉਹਨਾਂ ਦੇ ਨਾਂ ਅੱਜ ਕਿਉਂ ਚਲੇ ਗਏ? ਆ ਜਿਹੜੀਆਂ ਇਹ ਗੱਲਾਂ ਕਹਿੰਦੇ ਸੀ ਵੀ ਮਾਈਨਿੰਗ ਦੇ ਵਿੱਚੋਂ ਛੇ ਹਜ਼ਾਰ ਕਰੋੜ ਰੁਪਏ ਦਾ ਰੈਵਨਿਊ ਇੱਕ ਸਾਲ ਦੇ ਵਿੱਚ ਲੈ ਲਾਂਗੇ, ਐਕਸਾਈਜ਼ ਪਾਲਿਸੀ ਦੇ ਵਿੱਚੋਂ ਕਹਿੰਦੇ ਸੀਗੇ ਵੀ ਅਸੀਂ ਇੰਨੇ ਪੈਸੇ ਕਮਾ ਲਾਂਗੇ, Punjab ਦਾ ਰੈਵਨਿਊ ਡਬਲ ਟ੍ਰਿਪਲ ਕਰ ਦਾਂਗੇ, ਉਹ ਕਿੱਥੇ ਗਿਆ? ਭ੍ਰਸ਼ਟਾਚਾਰ ਕਹਿੰਦੇ ਸੀ ਮੁਕਾ ਦਾਂਗੇ, ਦੱਸਣ ਭਗਵੰਤ ਮਾਨ ਜੀ ਵੀ ਕਿਹੜੇ ਦਫ਼ਤਰਾਂ ਦੇ ਵਿੱਚ ਲੋਕਾਂ ਦੀ ਗੱਲ ਸੁਣੀ ਜਾਂਦੀ ਆ, ਕਿੱਥੇ ਰਿਸ਼ਵਤਖੋਰੀ ਨਹੀਂ ਹੈਗੀ, ਕਿ ਇਸ ਗੱਲ ਨਾਲ ਲੋਕ ਤੰਗ ਨਹੀਂ ਹੈਗੇ। ਇਹ ਸਰਵੇਖਣ ਕਰਵਾ ਲਵੇ ਇਹਨਾਂ ਦੀਆਂ ਏਜੰਸੀਆਂ ਤੋਂ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੋਂ ਲੋਕ ਤੰਗ ਆ ਕਿ ਜਾਂ ਭਗਵੰਤ ਮਾਨ ਦੀ ਸਰਕਾਰ ਤੋਂ ਲੋਕ ਤੰਗ ਆ। ਕੇਜਰੀਵਾਲ ਜੀ, ਬੇਨਤੀ ਆ ਵੀ ਕਸੂਰ ਤੇ ਦਿੱਲੀ ਵਾਲਿਆਂ ਦਾ, ਦਿੱਲੀ ਵਾਲਿਆਂ ਨੇ ਤੁਹਾਨੂੰ ਨਹੀਂ ਜਿੱਤਣ ਦਿੱਤਾ, ਗੁੱਸਾ Punjab ਵਾਲਿਆਂ ਤੋਂ ਕੱਢ ਦਿਓ। ਇਸ ਕਰਕੇ ਸਰਕਾਰ ਨੂੰ ਇਹ ਅਸੀਂ ਜਥੇਬੰਦੀਆਂ ਵੱਲੋਂ ਔਰ ਇਹ ਕਹਿ ਲਓ ਵੀ ਇਹ ਸਮਝਦਾਰੀ ਹੋਣੀ ਚਾਹੀਦੀ ਹੈ ਵੀ ਜਿੰਨੇ ਗ੍ਰਿਫਤਾਰ ਕੀਤੇ ਕਿਸਾਨ ਆ, ਤੁਰੰਤ ਰਿਹਾ ਕੀਤੇ ਜਾਣ।